ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਪ੍ਰਧਾਨ ਜੀ, ਜਿਹੜਾ ਪ੍ਰਧਾਨ ਜੀ, ਜਿਹੜਾ ਆਪਣਾ 8 ਤਰੀਕ ਨੂੰ ਇਹ ਜਿਹੜਾ ਜਥਾ ਜਾ ਰਿਹਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਜਥਾ 101 ਮਰ ਜੀਵੜਿਆਂ ਦਾ ਜਥਾ ਜਿਹੜਾ, ਉਹ ਪੀਸਫੁੱਲੀ ਠੀਕ 12 ਵਜੇ ਇਸ ਸਟੇਜ ਤੋਂ ਅੱਗੇ ਰਵਾਨਗੀ ਕਰੇਗਾ। ਔਰ ਜਿਸ ਤਰੀਕੇ ਦੇ ਨਾਲ 6 ਦਸੰਬਰ ਨੂੰ ਆਗੂ ਸਾਹਿਬਾਨਾਂ ਦੀ ਸੂਝ-ਬੂਝ ਦੇ ਨਾਲ ਉਹ ਜਥਾ ਅੱਗੇ ਵਧਿਆ ਸੀਗਾ, ਇਹ ਵੀ ਅੱਜ ਦਾ ਜਥਾ ਜਿਹੜਾ ਪੂਰਾ ਪੀਸਫੁੱਲੀ, ਵਲੰਟੀਅਰ, ਰੈਸਕਿਊ ਟੀਮ, ਪ੍ਰਬੰਧ ਹਰ ਇੱਕ ਦੇ ਪ੍ਰਬੰਧ ਕੀਤੇ ਗਏ ਨੇ। ਅਸੀਂ ਚਾਹੁੰਦੇ ਆ ਵੀ ਜਿਹੜੇ ਬੀਜੇਪੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਲੀਡਰ ਨੇ, ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਪੈਦਲ ਜਾਣ ਤੋਂ ਨਹੀਂ ਰੋਕਿਆ ਜਾਵੇਗਾ। ਉਸੇ ਤਰੀਕੇ ਨਾਲ ਉਸੇ ਲੜੀ ਦੇ ਤਹਿਤ ਅੱਜ ਅਸੀਂ ਦੁਬਾਰਾ ਫੇਰ ਇੱਕ ਦਿਨ ਦਾ ਡਿਲੇ ਕਰਕੇ 8 ਦਸੰਬਰ ਨੂੰ 12 ਵਜੇ ਦੇ ਕਰੀਬ ਜਿਹੜਾ ਜਥਾ 101 ਦਾ ਇੱਥੋਂ ਰਵਾਨਾ ਕਰਾਂਗੇ। ਜੇਕਰ ਪੈਦਲ ਕਿਸਾਨਾਂ ਨੂੰ ਵੀ ਰੋਕਿਆ ਜਾਂਦਾ ਹੈ, ਤੇ ਫਿਰ ਬੀਜੇਪੀ ਸਰਕਾਰ ਦੀ ਅੰਦਰਲੀ ਮਨਸ਼ਾ ਕੀ ਹੈਗੀ ਆ, ਅੰਦਰਲੇ ਕੀ ਇਰਾਦੇ ਨੇ, ਤੇ ਮੈਂ ਸਮਝਾਂਗਾ ਪੂਰੇ ਦੇਸ਼ ਦੁਨੀਆ ਦੀਆਂ ਨਜ਼ਰਾਂ ਅੱਜ ਸ਼ੰਭੂ ਬਾਰਡਰ ਤੇ ਹੈਗੀਆਂ ਨੇ, ਕਿਸਾਨਾਂ ਦੇ ਵਿੱਚ ਨੇ ਔਰ ਮੀਡੀਆ ਭਾਈਚਾਰਾ ਸਾਰਿਆਂ ਨੂੰ ਦਿਖਾ ਰਿਹਾ ਹੈ ਇਹਦੇ ਵਿੱਚ ਗਲਤ ਕੌਣ ਹੈ, ਸਹੀ ਕੌਣ ਹੈ। 6 ਦਸੰਬਰ ਨੂੰ ਸਾਰਾ ਪਤਾ ਲੱਗ ਚੁੱਕਾ ਹੈ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਕਿਸਾਨਾਂ ਦਾ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕੀਤਾ ਜਾਵੇ, ਤਾਂ ਕਰਕੇ ਕਿਸਾਨ ਇਸ ਬਾਰਡਰ ਤੋਂ ਪਿੱਛੇ ਹਟਣਗੇ, ਵਰਨਾ ਜਿੰਨਾ ਚਿਰ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਬਾਰਡਰਾਂ ਤੋਂ ਪਿੱਛੇ ਨਹੀਂ ਹਟਾਂਗੇ। ਧੰਨਵਾਦ।